Bathinda ਵਿੱਚ ਲੁਟੇਰਿਆਂ ਦੇ ਹੌਸਲੇ ਬੁਲੰਦ ਨੇ। ਇਹੀ ਵਜ੍ਹਾ ਹੈ ਕਿ ਉਹ ਬੇਖੌਫ ਹੋ ਕੇ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ Bathinda ਦੇ ਨਾਰਥ ਸਟੇਟ ਤੋਂ, ਜਿੱਥੇ ਲੁਟੇਰਿਆਂ ਨੇ ਸੈਰ ਕਰ ਰਹੇ ਬਜ਼ੁਰਗ ਵੈਟਨਰੀ ਡਾਕਟਰ ਨੂੰ ਆਪਣਾ ਸ਼ਿਕਾਰ ਬਣਾਇਆ ਹੈ। ਵਾਰਦਾਤ ਦੀ CCTV ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਡਾਕਟਰ ਸੈਰ ਕਰ ਰਿਹਾ ਹੈ, ਪਿੱਛੇ ਤੋਂ ਤਿੰਨ ਲੁਟੇਰੇ ਆਉਂਦੇ ਨੇ ਤੇ ਉਸ ਨਾਲ ਧੱਕਾ ਮੁੱਕੀ ਕਰਕੇ ਉਸ ਦੀ ਜੇਬ ਦੇ ਵਿੱਚੋਂ ਪੈਸੇ ਖੋਹ ਕੇ ਭੱਜ ਜਾਂਦੇ ਨੇ। ਵਾਰਦਾਤ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਨੇ ਵੀ ਤੁਰੰਤ ਕਾਰਵਾਈ ਕਰਦਿਆਂ ਕੈਮਰੇ ਖੰਗਾਲੇ ਤੇ ਤਿੰਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ।
ਹੋਇਆ ਸੀ ਜੀ, ਮੈਂ ਘਰੋਂ ਸੈਰ ਤੇ ਜਾ ਕੇ ਵਾਪਸ ਆ ਰਿਹਾ ਸੀਗਾ ਜੀ। ਜਦੋਂ ਮੈਂ ਕਮਲਾ ਨਹਿਰੂ ਤੋਂ ਪਾਲ ਕਰਿਆਨਾ ਸਟੋਰ ਦੇ ਕੋਲ ਦੀ ਗਾਂਹ ਮੁੜਿਆ, ਮੁੜ ਕੇ ਜਦੋਂ ਮੈਂ ਆਪਣੀ ਗਲੀ ਦੇ ਵਿੱਚ ਵੜਿਆ, ਦੋ ਘਰ ਹੀ ਟੱਪਿਆ ਸੀ, ਇੱਕ ਮੁੰਡਾ ਆਇਆ ਭੱਜ ਕੇ ਸੀ, ਦੋ ਤਿੰਨ ਹੋਣੇ ਆ ਜੀ, ਕੋ ਦੂਜੇ ਬਾਅਦ ਚ ਆਏ ਸੀਗੇ। ਉਹ ਆ ਕੇ ਮੇਰੀ ਜੇਬ ਨੂੰ ਪੈ ਗਿਆ। ਮੈਂ ਕਿਹਾ, ਕੀ ਕਰਦਾ ਇਹ? ਜਿਵੇਂ ਮੈਂ ਉਹ ਪੈਸੇ ਕੱਢਣ ਦੀ ਕੋਸ਼ਿਸ਼ ਕਰਨ ਲੱਗਾ, ਬੋਲਿਆ ਕੁਛ ਨਹੀਂ। ਮੈਂ ਹੱਥ ਰੱਖ ਲਿਆ ਜੀ ਤੇ ਮੈਂ ਬਹੁਤ ਚਿੱਲਾਇਆ, ਚੋਰ ਓਏ, ਚੋਰ ਓਏ, ਚੋਰ ਓਏ, ਚੋਰ। ਤੇ ਬਾਅਦ ਵਿੱਚ ਹੱਥੋਂ ਪਾਈ ਹੁੰਦੇ ਰਹੇ, ਉਹਦੇ ਚ ਮੈਂ ਗਿਰ ਗਿਆ। ਠੀਕ ਹੈ ਜੀ, ਗਿਰਨ ਤੋਂ ਬਾਅਦ ਉਹ ਮੇਰੇ ਪੈਸੇ ਕੱਢ ਕੇ।
ਕਿੰਨੇ ਕੁ ਪੈਸੇ ਲੈ ਗਏ?
ਤਿਰਾਸੀ ਸੌ ਰੁਪਏ ਸੀ।
ਕੋਈ ਹਮਲਾ ਹਮਲਾ ਕਿਤੇ ਕੋਈ ਸੀਗਾ ਉਹਨਾਂ ਕੋਲ ਹਥਿਆਰ ਵਗੈਰਾ?
ਨਹੀਂ, ਹਥਿਆਰ ਕੋਈ ਨਹੀਂ ਸੀ ਉਹਨਾਂ ਕੋਲ।
ਕੀ ਪੁਲਿਸ ਤੋਂ ਮੰਗ ਕੀ ਕਰੋਗੇ ਸੁਰੱਖਿਆ ਨੂੰ ਲੈ ਕੇ ਗੱਲ ਕਰੀਏ?
ਬਸ ਆਹੀ ਹੈ ਜੀ ਵੀ ਗਸ਼ਤ ਥੋੜ੍ਹੀ ਜਿਹੀ ਜ਼ਿਆਦਾ ਵਧਾ ਦਿੱਤੀ ਜਾਵੇ। ਬਾਕੀ ਮੈਂ ਕੀ ਕਹਿ ਸਕਦਾ ਪੁਲਿਸ ਨੂੰ, ਇਹਨਾਂ ਦੀਆਂ ਵੀ ਡਿਊਟੀਆਂ ਬਹੁਤ ਲੱਗੀਆਂ ਰਹਿੰਦੀਆਂ ਹੈਗੀਆਂ, ਨਫਰੀ ਇਹਨਾਂ ਕੋਲੇ ਵੀ ਬਹੁਤ ਘੱਟ ਹੈਗੀ ਹੈ, ਅਦਰਵਾਈਜ਼ ਤਾਂ ਇਹ ਕੰਮ ਕਰਦੀ ਹੀ ਹੈ।
ਇਹ ਜੀ ਕੱਲ੍ਹ ਸਾਨੂੰ ਇੱਕ ਜਸਪਾਲ ਸਿੰਘ ਹੈ, ਵੈਟਰਨਰੀ ਡਾਕਟਰ ਰਿਟਾਇਰ, ਉਹਨਾਂ ਵੱਲੋਂ ਇੱਕ ਕੰਪਲੇਂਟ ਹਾਸਲ ਹੋਈ ਸੀਗੀ, ਜਿਹਦੇ 'ਤੇ ਅਸੀਂ ਕਾਰਵਾਈ ਕਰਦੇ ਹੋਏ ਇਹ ਤਿੰਨ ਦੋਸ਼ੀ ਸੀਗੇ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਜੀ ਅਤੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਅਤੇ ਅਗਲੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਬੈਕਗ੍ਰਾਉਂਡ ਇਹਨਾਂ ਬੰਦਿਆਂ ਦਾ, ਕ੍ਰਿਮੀਨਲ ਨੇ ਜਾਂ ਨਸ਼ੇੜੀ ਨੇ, ਕੁਛ ਹੁਣ ਤੱਕ ਪਤਾ ਲੱਗਿਆ ਹੈਗਾ?
ਇਹਨਾਂ ਨੂੰ ਜੀ ਅੱਜ ਗ੍ਰਿਫਤਾਰ ਕਰਕੇ ਅਸੀਂ ਕੱਲ੍ਹ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ ਅਤੇ ਦੌਰਾਨੇ ਇਨਵੈਸਟੀਗੇਸ਼ਨ ਅਸੀਂ ਚੈੱਕ ਕਰਾਂਗੇ ਵੀ ਇਹਨਾਂ ਤੋਂ ਕੋਈ ਹੋਰ ਐਫ ਆਈ ਆਰ ਦਰਜ ਹੈ ਜਾਂ ਨਹੀਂ ਹੈ, ਕ੍ਰਿਮੀਨਲ ਰਿਕਾਰਡ ਕੀ ਹੈ, ਉਹ ਚੈੱਕ ਕਰਕੇ ਅਗਲੀ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ।
CCTV ਕਿੰਨੀ ਕੁ ਹੈਲਪਫੁਲ ਹੋਈ ਪੁਲਿਸ ਵਾਸਤੇ, ਜਿਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਗਿਆ, ਬੰਦੇ ਨੂੰ ਖਿੱਚ ਰਹੇ, ਧੂ ਰਹੇ?
ਹਾਂਜੀ, CCTV ਕੈਮਰਿਆਂ ਦੀ ਮਦਦ ਨਾਲ ਹੀ ਅਸੀਂ ਇਹ ਦੋਸ਼ੀਆਂ ਨੂੰ ਟਰੇਸ ਕੀਤਾ ਜੀ। ਉਸੇ ਦੇ ਤਰ੍ਹਾਂ ਹੀ ਅਸੀਂ ਅੱਗੇ ਵੀ ਰਿਕੁਐਸਟ ਕਰ ਰਹੇ ਹਾਂ ਲੋਕਾਂ ਨੂੰ ਵੀ ਵੱਧ ਤੋਂ ਵੱਧ ਜੇ ਕਿਤੇ ਹੋ ਸਕੇ ਤਾਂ ਆਪੋ ਆਪਣੇ CCTV ਕੈਮਰੇ ਜੋ ਰੋਡ ਨੂੰ ਕਵਰ ਕਰਦੇ ਉਹਨਾਂ ਲਵਾਏ ਜਾਣ, ਤਾਂ ਕਿ ਮੁਕੱਦਮੇ ਜਿਹੜੇ ਹੈ ਕੋਈ ਦਰਜ ਹੁੰਦੇ ਆ ਲੁੱਟ ਖੋਹ ਦੇ, ਉਹ ਜਲਦੀ ਟਰੇਸ ਹੋ ਸਕਣ।
ਉਮਰ ਸਰ ਆਰੋਪੀਆਂ ਦੀ ਕਿੰਨੀ ਕੁ, ਯੰਗ ਹੀ ਲੱਗ ਰਹੇ ਨਜ਼ਰ?
ਹਾਂਜੀ, ਇਹ ਸਾਰੇ ਛੋਟੀ ਉਮਰ ਦੇ ਆ, ਚੌਵੀ ਸਾਲ ਦਾ ਕੋਈ, ਤੇਈ ਸਾਲ ਦਾ ਕੋਈ, ਅਠਾਰਾਂ ਕੁ ਸਾਲ ਦਾ ਜੀ।